ਭਈ ਜੋ ਪੋਲਿਟিক্যাল ਸਿਨੈਰੀਓ ਇਸ ਵੇਲੇ ਸਟੇਟ ਦਾ ਆ ਜਿਹੜੇ ਉਤਸ਼ਾਹ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ 2022 ਦੀ ਅਸੈਂਬਲੀ ਇਲੈਕਸ਼ਨ ਚ ਇਹ ਸੋਚ ਕੇ ਕਿ ਅਸੀਂ ਜਿਨ੍ਹਾਂ ਨੇ ਪੁਰਾਣੀਆਂ ਸਰਕਾਰਾਂ ਨੇ ਆਪਣਾ ਪਰਫਾਰਮੈਂਸ ਨਹੀਂ ਠੀਕ ਦਿੱਤਾ ਜਾਂ ਉਹਨਾਂ ਤੇ ਲੋਕਾਂ ਦਾ ਵਿਸ਼ਵਾਸ ਟੁੱਟਿਆ ਸੀ ਉਹਨਾਂ ਨੇ ਬੜੀ ਰੂਟ ਮжоਰਿਟੀ ਨਾਲ 92 ਐਮਐਲਏਸ ਨੂੰ ਇਸ ਆਪ ਤੇ ਐਮਐਲਏਸ ਨੂੰ ਜਤਾਇਆ ਸੀ। ਔਰ ਇਹ ਬੜੀ ਤਗੜੀ ਖੂਬੀ ਸੀ ਪੰਜਾਬੀਆਂ ਦੀ ਵੋਟਰਸ ਦੀ ਕਿ ਉਹਨਾਂ ਨੇ ਬਿਨਾ ਕਿਸੇ ਤੋਂ ਡਰੇ ਬਿਨਾ ਕਿਸੇ ਤੋਂ ਝਿਜਕੇ ਫੇਸਸ ਨਹੀਂ ਦੇਖੇ। ਉਹਨਾਂ ਨੇ ਇਹ ਦੇਖਿਆ ਕਿ ਜਿਨ੍ਹਾਂ ਨੇ ਕਿਸੇ ਨੇ ਜੇ ਗਲਤ ਕੀਤਾ ਹੈ ਤੇ ਉਹ ਸ਼ਾਇਦ ਇਹ ਆ ਕੇ ਕੁਝ ਚੇਂਜ ਲਿਆਉਣਗੇ। ਪਰ ਮੈਂ ਸਰਵੇ ਕੀਤਾ ਤਾਂ ਲਾਸਟ 80 ਜੀ ਲੋਅਰ ਨੋਟਸ ਸੀ। ਹੁਣ ਐਸ ਪੋਲੀਟੀਸ਼ੀਅਨ ਵੀ ਆਬਜ਼ਰਵ ਕਰ ਰਹੇ ਆ। ਕਿ ਜਿੰਨਾ ਗਰਾਫ ਅਬਰਪਟਲੀ ਇਸ ਸਰਕਾਰ ਦਾ ਇਸ 2.5 ਸਾਲ ਦੇ ਵਿੱਚ ਕਿਰਿਆ ਉਹ ਅਨਿਮੈਜਨੇਬਲ ਸੀਗਾ ਔਰ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਟੀਮ ਦੇ ਵਿੱਚ ਲੈਕ ਆਫ ਥਿੰਕ ਟੈਂਕ ਹੋਣਾ ਲੈਕ ਆਫ ਐਕਸਪੀਰੀਅੰਸ ਹੋਣਾ ਤੇ ਇੱਕ ਮੈਂ ਆਪਣੇ ਤਜਰਬੇ ਤੋਂ ਇਹ ਦੇਖਿਆ ਹੈ ਕਿ ਜਿਹੜਾ ਕ੍ਰਾਈਸਿਸ ਮੈਨੇਜਮੈਂਟ ਹੈਂਡਲਿੰਗ ਹੁੰਦੀ ਹੈ ਖਾਸ ਕਰਕੇ ਕਿਸੇ ਵੀ ਤਰ੍ਹਾਂ ਦਾ ਕ੍ਰਾਈਸਿਸ ਚਾਹੇ ਲਾਅ ਆਂਡ ਔਰਡਰ ਨਾਲ ਰਿਲੇਟਡ ਆ ਚਾਹੇ ਉਹ ਫਾਈਨੈਂਸ਼ੀਅਲ ਪ੍ਰੋਬਲਮਸ ਨੇ ਚਾਹੇ ਐਗਰੀਰੀਅਨ ਕਰਾਈਸਿਸ ਹੈ ਜਾਂ ਅਰਬਨ ਡਿਵੈਲਪਮੈਂਟ ਦਾ ਇਨਫਰਾਸਟ੍ਰਕਚਰ ਦਾ ਜਿਹੜੇ ਲੋਕਾਂ ਦੇ ਦਿਲਾ ਨਾਲ ਗੱਲਾਂ ਜੁੜੀਆਂ ਹੁੰਦੀਆਂ ਨੇੜੇ ਤੋਂ ਉਹਨਾਂ ਤੇ ਇਹਨਾਂ ਦੀ ਕਾਮਯਾਬੀ ਇਹਨਾਂ ਨੂੰ ਨਹੀਂ ਮਿਲੀ ਅ ਵੈਲਫੇਅਰ ਸਟੇਟ ਦੇ ਤੌਰ ਤੇ ਕੁਛ ਨਾ ਕੁਛ ਕੀਤਾ ਹੋਏਗਾ ਉਹਦੇ ਲਈ ਮੈਂ ਉਹਨੂੰ ਦਿਨਾਈ ਨਹੀਂ ਕਰਦਾ ਲੇਕਿਨ ਓਵਰਆਲ ਜੇ ਸਕੋਰ ਕੀਤਾ ਜਾਏ ਕਿ ਤੇ ਅਸੀਂ ਆਮ ਰੇਟਿੰਗ ਕਰਦੇ ਹਾਂ ਤੇ ਜੇ 5 ਦੀ ਰੇਟਿੰਗ ਨੂੰ ਮੰਨਿਆ ਜਾਏ ਤੇ ਆਈ ਥਿੰਕ 2 ਦੀ ਰੇਟਿੰਗ ਤੋਂ ਜ਼ਿਆਦਾ ਮੈਂ ਓਨੈਸਟਲੀ ਨਹੀਂ ਦੇ ਸਕਦਾ 2 ਵੀ ਦੇ ਰਿਹਾ ਨਿਊਟਰਲ ਹੋ ਕੇ ਆਲਦੋ ਪਾਰਟੀ ਫ্রম ਦੀ ਓਪੋਜੀਸ਼ਨ ਮੈਂ ਕੁਝ ਵੀ ਕਹਿ ਸਕਦਾ ਲੇਕਿਨ ਆਈ ਵਾਂਟ ਟੂ ਬੀ ਸਟ੍ਰੇਟ ਫਾਰਟ ਪਹਿਲੀ ਗੱਲ ਤੇ ਹੈ ਜੀ ਕਿ ਦੋ ਪੱਖ ਨੇ ਜਿਹੜੇ ਤੁਹਾਡੇ ਇਸ ਸਵਾਲ ਦੇ ਨੇ ਇਹਨਾਂ ਨੇ ਜਿਹੜੇ ਪੁੱਛਿਆ ਕਿ ਅਕਾਲੀ ਦਲ ਦਾ ਕੀ ਸਟੇਟਸ ਹੈ ਦੂਜਾ ਹੈ ਜਿਹੜਾ ਲਾਅ ਐਂਡ ਔਰਡਰ ਦੇ ਹਿਸਾਬ ਨਾਲ ਤੁਸੀਂ ਉਸ ਦਾਇਰੇ 'ਚ ਇਹ ਗੱਲ ਪੁੱਛ ਰਹੇ ਹੋ ਕਿ ਜਿਹੜੀ ਫਾਇਰਿੰਗ ਹੋਈ ਹੈ ਦਰਵਾਦ ਸਾਹਿਬ ਬਾਗ ਘੰਟਾ ਘਰ ਦਰਵਾਦ ਸਾਹਿਬ ਦੇ ਏਰੀਏ ਦੇ ਵਿੱਚ ਖਾਸ ਕਰਕੇ ਗਲਿਆਰੇ ਦੇ ਏਰੀਏ 'ਚ ਉਹਦੇ ਬਾਰੇ ਦੇਖੋ ਮੈਂ ਬਤੌਰ ਪੋਲਿਟਿਸ਼ੀਅਨ ਨਾਂ ਲੈਂਦੇ ਹੋਏ ਮੈਂ ਮਾਜੇ ਦਾ ਰਹਿਣ ਵਾਲਾ ਹਾਂ ਔਰ ਸਿੱਖੀ ਮਰਿਆਦਾ ਪਰੰਪਰਾ ਨਾਲ ਜੁੜਿਆ ਹਾਂ ਗੁਰੂ ਰਾਮਦਾਸ ਦੇ ਘਰ ਗੁਰੂ ਅਰਜਨ ਸਾਹਿਬ ਦੇ ਘਰ ਗੁਰੂ ਗ੍ਰੰਥ ਸਾਹਿਬ ਦੇ ਘਰ ਜਿੱਥੇ ਅਕਾਲ ਤਖਤ ਸਾਹਿਬ ਇਸ ਤਿਤਨੇ ਉਸ ਘਰ ਦੇ ਵਿੱਚ ਇਹੋ ਜੀ ਵਾਰਦਾਤ ਕਿਸੇ ਵੀ ਵਿਉਂਤਬੰਦੀ 'ਚ ਕਿਸੇ ਵੀ ਮੋਟਿਵ ਨਾਲ ਨਰੈਣ ਸਿੰਘ ਚੌੜਾ ਨੂੰ ਨਹੀਂ ਕਰਨੀ ਚਾਹੀਦੀ ਸੀ ਔਰ ਮੈਂ ਪਹਿਲੋਂ ਨੇ ਕਿਹਾ ਸੀ ਕਿ ਇਹ ਮੇਰਾ ਕਰ ਨਹੀਂ ਆ ਕਿਸੇ ਹੋਰ ਪੋਲਿਟਿਸ਼ੀਅਨ ਦਾ ਕਰ ਨਹੀਂ ਆ ਸਾਡੇ ਤੁਸੀਂ ਦੇਖੋ ਕਿਸੇ ਦੇ ਘਰ ਦੇ ਵਿੱਚ ਤੁਰਦਾ ਜਾਂਦਾ ਕੋਈ ਪੱਥਰ ਵੀ ਮਾਰ ਦਿੰਦਾ ਹੈ ਤੇ ਪੁਲਿਸ ਉਹਨੂੰ ਦਬਲਦੀ ਹੈ ਇਹ ਗੁਰੂ ਘਰ ਜਾ ਕੇ ਨਰੈਣ ਸਿੰਘ ਚੌੜਾ ਨੇ ਜੋ ਕੀਤਾ ਉਹਦਾ ਮੋਟਿਵ ਕੋਈ ਵੀ ਹੋਵੇ ਉਹਦਾ ਪਿਛੋਕੜ ਕੋਈ ਉਹ ਇਕੱਲਾ ਤੇ ਹੋ ਨਹੀਂ ਸਕਦਾ ਬਿਨਾ ਮੋਟਿਵ ਉਥੇ ਆਉਣ ਵਾਲਾ ਨਹੀਂ ਹੈ ਕਿਉਂਕਿ ਉਹਦੀ ਬੈਕਗ੍ਰਾਉਂਡ ਇਹੋ ਜਿਹੀ ਹੈ ਕਿ ਉਹਦੇ ਖਿਲਾਫ 20-25 ਕ੍ਰਿਮिनल ਕੇਸਿਸ ਰਜਿਸਟਰਡ ਨੇ ਔਰ ਉਹਦੀ ਇੱਕ ਨਟੋਰੀ ਸਿਸਟਰੀ ਰਹੀ ਹੈ ਇਹ ਸਾਰਾ ਕੁਝ ਬਹੁਤ ਮੰਦ ਭਾਗਾ ਔਰ ਸਟੇਟ ਪੁਲਿਸ ਨੂੰ ਔਰ ਸਟੇਟ ਪੋਲੀਟੀਕਲ ਲੀਡਰਸ਼ਿਪ ਨੂੰ ਇਹਨੂੰ ਇਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਗੁਰੂ ਘਰ ਜਿੱਥੇ ਹਜ਼ਾਰਾਂ ਦੇ ਲੱਖਾਂ ਦੇ ਤਦਾਦ ਚ ਸੰਗਤ devoties visitors ਆਉਂਦੇ ਨੇ ਪੂਰੇ ਬੋਰ ਤੋਂ ਇਹਨੂੰ ਚੰਗੀ ਤਰ੍ਹਾਂ ਹੈਂਡਲ ਕਰਨਾ ਚਾਹੀਦਾ ਹੈ ਔਰ ਇਹੋ ਜੀ ਮਨਭਾਗੀ ਦੁਬਾਰਾ ਨਹੀਂ ਹੋਣੀ ਚਾਹੀਦੀ ਇਨਸ਼ੋਰ ਕਰਨਾ ਚਾਹੀਦਾ ਔਰ ਜਿਨ੍ਹਾਂ ਦਾ ਫੇਲਿਅਰ ਸੀਗਾ ਉਹਨਾਂ ਨੂੰ ਕੰਟਰੋਲ ਦੇ ਹੱਥੀਂ ਲੈਣਾ ਚਾਹੀਦਾ ਤੁਹਾਨੂੰ ਤੁਸੀਂ ਆਹੋ ਪੁਲਿਸਰ ਬਿਲਕੁਲ ਇਹਦੇ 'ਚ ਕੋਈ ਡਿਨਾਈ ਕਰਨ ਵਾਲੀ ਗੱਲ ਨਹੀਂ ਹੈ ਮੇਰਾ ਤਿੰਨ ਦਿਹਾਕਿਆਂ ਦਾ ਤਜਰਬਾ ਔਰ ਬਤੌਰ ਆਈਜੀ ਲਾਅ ਐਂਡ ਆਰਡਰ ਐਡੀਜੀ ਲਾਅ ਐਂਡ ਆਰਡਰ ਮੈਂ ਹਰ ਇੱਕ ਪੁਲਿਸ ਦੇ ਵਿੱਚ ਕੰਮ ਕੀਤਾ ਹੈ ਐਸਐਸਪੀ ਰਿਆਂ ਪੰਜ ਜ਼ਿਲ੍ਹਿਆਂ 'ਚ ਛੇ ਜ਼ਿਲ੍ਹਿਆਂ 'ਚ ਔਰ ਆਈਜੀ ਰੈਂਜਰਸ ਰਿਆਂ ਇਹਦੇ 'ਚ ਕੋਈ ਡਿਨਾਈ ਨਹੀਂ ਕਰ ਸਕਦਾ ਜੇ ਕੋਈ ਆਪਣੇ ਆਪ ਨੂੰ ਸਗੋਂ ਇਹਨਾਂ ਨੂੰ ਐਡਮਿਟ ਕਰਨਾ ਚਾਹੀਦਾ ਸੀ ਲੋਕਲ ਪੁਲਿਸ ਅਮਰਸਰ ਪੁਲਿਸ ਨੂੰ ਪਹਿਲੇ ਦਿਨ ਹੀ ਇਹ ਕਹਿਣਾ ਚਾਹੀਦਾ ਸੀ that we are sorry ਕਿ ਗੁਰੂਕਰ ਦੇ ਬਾਹਰੈਂਜ ਹੋਇਆ ਸਾਡਾ ਇਹ ਫੇਲਿਅਰ ਹੈ ਅਸੀਂ ਐਡਮਿਟ ਕਰਦੇ ਹਾਂ ਲੇਕਿਨ ਜਿਨੇ ਕੀਤਾ ਉਹਨੂੰ ਅਸੀਂ ਇਸ ਤਰੀਕੇ ਨਾਲ ਲਵਾਂਗੇ ਕਿ ਇਸ ਕੇਸ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਔਰ ਉਹਨੂੰ ਸਜ਼ਾ ਦਵਾਵਾਂਗੇ ਲੇਕਿਨ ਮੈਨੂੰ ਲੱਗਿਆ ਹੈ ਕਿ ਨਾ ਇਹ ਛੋੜੇ ਦੀ ਨੀਅਤ ਕਲੀਅਰ ਕਰ ਸਕੇ ਨੇ ਤੇ ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਪੁਲਿਸ ਨੇ ਉਹਦੇ ਵਿੱਚੋਂ ਪੁਲਿਸ ਦੀ ਆਪਣੀ ਨੀਅਤ ਵੀ ਪ੍ਰੋਪਰ ਨਹੀਂ ਮੈਸੇਜ ਦਿੱਤੀ ਜਿਹੜਾ ਕਿ ਪੁਲਿਸ ਤੇ ਅਕਸ ਨੂੰ ਤੱਕਾ ਲੱਗਦਾ ਔਰ ਸਰਕਾਰ ਨੂੰ ਖਾਸ ਕਰਕੇ ਕਿਉਂਕਿ ਸੀਐਮ ਪੰਜਾਬ ਕੋਲੋਂ ਹੋਮ ਡਿਪਾਰਟਮੈਂਟ ਹੈ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਉਹਨਾਂ ਦੀ ਪਛੋਕੜ ਕੀ ਹੈ ਦਾ ਬੈਕਗ੍ਰਾਉਂਡ ਕੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਤੇ ਦੁਬਾਰਾ ਰਿਪੀਟ ਕਰਦਾ ਜੇ ਦੀ ਇਨਵੈਸਟੀਗੇਸ਼ਨ ਹੈੱਡਕੁਆਟਰ ਦੇ ਕਿਸੇ ਆਫੀਸਰ ਤੋਂ ਹੋਣੀ ਚਾਹੀਦੀ ਹੈ ਨਾ ਕਿ ਜਿਹੜੀ ਪੁਲਿਸ ਦੀ ਟੀਮ ਦਾ ਫੇਲਿਅਰ ਹੋਇਆ ਉਹ ਕੋਈ ਉਹਦੀ ਤਫਤੀਸ਼ ਕਰੇ ਮੇਰੇ ਮਤਾਬਕ ਸਾਰੇ 10 ਸ਼ੁਰੂ ਦੇ ਵਿੱਚ ਜਿਹੜਾ ਕਮਿਸ਼ਨਰ ਅਮਰਸਰ ਅਈ ਜੀਨੈਲ ਦੇ ਅਫਸਰ ਨੇ ਇੰਨੇ ਸਾਲ ਦਾ ਤਜਰਬਾ ਮੈਂ ਕਿਹੜੀ ਤਸਕੀਸ਼ ਕਰ ਰਿਹਾ ਉਹ ਵੀ ਇਹੋ ਜੇ ਕ੍ਰਿਮਨਲ ਕੇਸ ਦੇ ਵਿੱਚ ਉਹ ਅਸੀਂ ਆਪਣੀਆਂ ਵਿਉਂਤਬੰਦੀ ਜਾਂ ਆਪਣੀ ਕਿਹੜੀ ਕਿਹੜੀ ਲੀਹਾਂ ਤੇ ਅਸੀਂ ਇਨਵੈਸਟੀਗੇਸ਼ਨ ਤੋਰਨੀ ਹੈ ਸਰਵਾਰਸ਼ ਨਹੀਂ ਦੱਸਦੇ ਇਹ ਪਤਾ ਨਹੀਂ ਉਹਨਾਂ ਦੀ ਇਮੇਚਿਉਰਿਟੀ ਕਿਉਂ ਰਹੀ ਕਿ ਮੈਂ ਕੀ ਤਸਕੀਸ਼ ਕਰ ਰਿਹਾ ਮੈਂ ਉਹਦੀ ਕਲੂ ਕਿਉਂ ਦਵਾਂਗਾ ਜੇ ਉਹ ਇਸ ਪੱਖ ਲਈ ਵੀ ਕਰ ਰਿਹਾ ਸੀ ਤੇ ਦੱਸਣ ਦੀ ਜ਼ਰੂਰਤ ਨਹੀਂ ਉਹ ਹੱਸੋ ਹੀ ਨਹੀਂ ਗੱਲ ਆ ਜੇ ਉਹਨਾਂ ਨੇ ਆਪ ਕੀਤੀ ਹੈ ਤਾਂ ਵੀ ਜੇ ਕਿਸੇ ਸੀਨੀਅਰ ਕੰਪਟੈਂਟ ਅਥਾਰਟੀ ਦੇ ਪੋਲਿਟিক্যাল ਲੀਡਰਸ਼ਿਪ ਤੇ ਕਹਿਣ ਤੇ ਕੀਤੀ ਹੈ ਤਾਂ ਵੀ ਸ਼ਰਮਿੰਦਾ ਕਰਦੀ ਹੈ ਔਰ ਹੱਸੋ ਵੀ ਨਹੀਂ ਲੱਗਦੀ ਜਦ ਨਹੀਂ ਬੋਲਣਾ ਚਾਹੀਦਾ ਹੈ ਗਲਤ ਹੈ ਇੱਕ ਗੱਲ ਕਹਿਣਾ ਚਾਹਾਂਗਾ ਮੇਰਾ ਇਨੇ ਸਾਲਾਂ ਦਾ ਤਜਰਬੇ ਤੋਂ ਔਰ ਮੈਂ ਲਾਅ ਐਂਡ ਆਰਡਰ ਨੂੰ ਹੈਂਡਲ ਕੀਤਾ ਜਿੰਨੇ ਜਦੋਂ ਮੈਂ ਆਈਡੀਜੀ ਲਾਅ ਐਂਡ ਆਰਡਰ ਸੀ ਜਿਹੜੇ ਟਾਪ ਦੇ ਕ੍ਰਾਈਸਿਸ ਵਾਲੇ ਮੈਟਰ ਸੀ ਇਵਨ ਤੁਹਾਡੇ ਗੁਰਦਾਸਪੁਰ ਜਦੋਂ ਜੇਲ੍ਹ 'ਚ ਹੋਇਆ ਸੀ ਉਦੋਂ ਵੀ ਮੈਂ ਆਇਆ ਸੀ ਉਹ ਮੈਂ ਆਪਣੀ ਇਸ ਨਿੱਜੀ ਤਜਰਬੇ ਤੋਂ ਕਹਿਣਾ ਚਾਹੁੰਦਾ ਕਿ ਸਾਡੀ ਇੱਕ ਬਾਰਡਰ ਸਟੇਟ ਹੈ ਇਹਨੂੰ ਫਾਈਟ ਕਰਨ ਕਿ ਜਿਹੜਾ ਨਵਾਂ ਨੈਕਸਸ ਪੈਦਾ ਹੋ ਰਿਹਾ ਆ ਬਿਟਵੀਨ ਥੀ ਸਮਗਲਰਸ ਐਂਡ ਵਿਲਟੈਂਟ ਥਾਟ ਵਾਲੇ ਨਾਨ ਸਟੇਟ ਐਕਟਰ ਜਿਨ੍ਹਾਂ ਨੂੰ ਫੋਰਨ ਐਜੰਸੀਸ ਸਪੌਂਸਰ ਕਰ ਰਹੀਆਂ ਨੇ ਔਰ ਗੈਂਗਸਟਰਸ ਇਹਨਾਂ ਦਾ ਜਿਹੜਾ ਨੈਕਸਸ ਹੈ ਬੜਾ ਡੈਡਲੀ ਕੰਬਿਨੇਸ਼ਨ ਹੈ ਔਰ ਬਾਰਡਰ ਸਟੇਟ ਸਾਡੀ ਪੋਰਸ ਹੋ ਗਈ ਬਾਰਡਰ ਏਰੀਆ ਬਿਕਾਉਜ਼ ਆਫ ਡਰੋਨਸ ਠੀ ਗਵਰਨਮੈਂਟ ਆਫ ਇੰਡੀਆ ਸਟੇਟ ਗਵਰਨਮੈਂਟ ਪੁਲਿਸ ਵੈਰੀਸ ਐਜੰਸੀਸ ਨੂੰ ਮਿਲ ਕੇ ਐਫਰਟ ਕਰਨਾ ਚਾਹੀਦਾ ਨਹੀਂ ਤੇ ਅਸੀਂ ਲਾਅ ਐਂਡ ਆਰਡਰ ਨੂੰ ਹੋਰ ਆਪਣੇ ਹੱਥੋਂ ਦਵਾਵਾਂਗੇ ਆਪਣੇ ਜਿਹੜਾ ਸਾਡੀ ਪੁਲੀ ਸਾਡੀ ਸਟੇਟ ਦੀ ਇਕਨੋਮੀ ਉਹਦਾ ਇਹਦੇ ਤੇ ਅਸਰ ਹੋਏਗਾ ਕਿਉਂਕਿ ਮੈਂ ਦੇਖਿਆ ਸੀ ਜਦੋਂ ਮਿਲਟੈਂਸੀ ਸੀ ਪਾਕਿਸਤਾਨ ਸਪான்ਸਰਡ ਤੇ ਸਾਡੀ ਜਿਹੜੀ ਇਕਨੋਮੀ ਆ ਕਿੱਥੇ ਚਲੀ ਗਈ ਸੀ ਸਾਡੀ ਜਿਹੜੀ ਪ੍ਰਾਪਰਟੀ ਦੇ ਪ੍ਰਾਈਸਸ ਸੀ ਕਿੰਨੇ ਡਾਊਨ ਚਲੇ ਗਏ ਹਾਲਾਂਕਿ ਚੱਗ ਜਾਗਰ ਗੱਲ ਹੈ ਕਿ ਰੇਅਰਸਟ ਕਮੋਡਿਟੀ ਇਨ ਪੰਜਾਬ ਜਿਹੜੀ ਆ ਉਹ ਪ੍ਰਾਪਰਟੀ ਹੈ ਅਸੀਂ 54 ਹਜ਼ਾਰ ਸਕਰ ਕਿਲੋਮੀਟਰ ਦੇ ਏਰੀਆ ਚ 666 ਦੀ ਡੈਂਸਿਟੀ ਹੈ ਸਾਡੀ ਪਰ ਸਕਰ ਕਿਲੋਮੀਟਰ which is very high ਪਰ ਇਸ ਇਕਨੋਮੀ ਨੂੰ ਸੰਭਾਲਣ ਲਈ ਪਹਿਲਾ ਪੱਖ ਜਿਹੜਾ ਲਾਅ ਐਂਡ ਆਰਡਰ ਹੁੰਦਾ ਹੈ ਸੀਐਮ ਪੰਜਾਬ ਨੂੰ ਔਰ ਸਟੇਟ ਪੁਲਿਸ ਨੂੰ ਇਹਦੇ ਤੇ ਹੋਰ ਐਫਰਟ ਕਰਨ ਦੀ ਜ਼ਰੂਰਤ ਹੈ ਖਾਸ ਕਰਕੇ ਡਰੋਨਸ ਦੀ ਐਕਟੀਵਿਟੀ ਨਾਲ ਜਿਹੜਾ ਸਮਗਲਿੰਗ ਆਰਮਸ ਦੀ ਡਰੱਗਸ ਦੀ ਵਗੈਰਾ ਵਗੈਰਾ ਇਹਨੂੰ ਕੋਆਰਡੀਨੇਸ਼ਨ ਦੀ ਜ਼ਰੂਰਤ ਹੈ ਔਰ ਪਿੱਛੇ ਜੇ ਮੈਂ ਸੁਣਿਆ ਕਿ ਐਂਟੀ ਡਰੋਨ ਸਿਸਟਮ ਐਕਟੀਵੇਟ ਕਰ ਰਹੇ ਨੇ ਉਹ ਪ੍ਰਾਇਓਰਟੀ ਦੇ ਕਰਨਾ ਚਾਹੀਦਾ ਦੇਖੋ ਤੁਸੀਂ ਟੈਰਰਿਜ਼ਮ ਨੂੰ ਜਿੱਤ ਦੇਖਿਆ ਹੋਗਾ ਜਿਹੜੇ ਸਟੇਕ ਹੋਲਡਰਸ ਨੇ ਗਵਰਨਮੈਂਟ ਰਨ ਕਰਨ ਵਾਲੇ ਪੋਲਿਟਿਕਸ ਸਟੇਟ ਪੁਲਿਸ ਐਂਡ ਅਦਰ ਏਜੰਸੀਜ਼ ਜਿਹੜੀਆਂ ਸਟੇਟ ਦੀ ਲਾਅ ਐਂਡ ਆਰਡਰ ਕ੍ਰਾਈਮ ਨੂੰ ਹੈਂਡਲ ਕਰਨ ਵਾਸਤੇ ਖਾਸ ਕਰਕੇ ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਅਸੀਂ ਗੈਂਗਸਟਰਸ ਦਾ ਨਾਮ ਜੇ ਦਿੱਤਾ ਜਾਂ ਸੰਬੰਧਿਤ ਨਾਮ ਆ ਦੇ ਦਿੱਤਾ ਜਾਂ ਫੋਰਨ ਸਪੌਂਸਰਡ ਮਿਲਿਟੈਂਸੀ 테ਰਰਿਜ਼ਮ ਦਾ ਸਾਡੇ ਤੇ ਐਕਟੀਵਿਟੀ ਹੈ ਇਹਨੂੰ ਫਾਈਟ ਕਰਨ ਵਾਸਤੇ ਸਾਰੇ ਤਿੰਨੇ ਸਟੇਟ ਸਟੇਕ ਹਾਲਡਰਸ ਨੂੰ ਇੱਕ ਵਿਲ ਚਾਹੀਦੀ ਹੈ ਤੁਸੀਂ ਦੇਖੋਗੇ 9294 ਦੇ ਵਿੱਚ ਜੇ 테ਰਰਿਜ਼ਮ ਐਂਡ ਹੋਈ ਸੀ ਉਹਦੇ ਇਸ ਕਰਕੇ ਹੋਈ ਸੀ ਕਿ ਚਾਹੇ ਉਹ ਪੋਲਿਟੀਕਲ ਸਾਈਡ ਸਿੱਛੇ ਚਾਹੇ অর ਐਡਮਿਨਿਸਟ੍ਰੇਟਿਵ ਸਾਈਡ ਸਾਰੇ ਰਲ ਕੇ ਚੱਲੇ ਔਰ ਪਬਲਿਕ ਨੇ ਵੀ ਸਾਥ ਦਿੱਤਾ ਹੁਣ ਜਿਹੜੀ ਡਰੱਗਸ ਦੀ ਫਾਈਟ ਆ ਗੈਂਗਸਟਰਸ ਦੀ ਫਾਈਟ ਆ ਜਾਂ ਨਾਨ ਸਟੇਟ ਐਕਟਰਸ ਦੀ ਫਾਈਟ ਆ ਉਹਦੇ ਵਿੱਚ ਵੀ ਸਾਰੇ ਸਟੇਕ ਹੇਲਡਰਸ ਨੂੰ ਚੱਲਣ ਚਾਹੀਦਾ ਮੈਨੂੰ ਲੱਗ ਰਿਹਾ ਕਿ ਅਜੇ ਤੱਕ ਪੋਲਿਟੀਕਲ ਵਿਲ ਇਸ ਸਰਕਾਰ ਕੋਲ ਨਹੀਂ ਹੈ ਜੋ ਮੈਂ ਆਪਣੇ ਤਜਰਬੇ 'ਚ ਦੇਖਦਾ ਹਾਂ ਉਹ ਦੇਖਦਾ ਹੈ ਕਿ ਜਿਹੜੀ ਦਿੱਲੀ ਵਾਲੀ ਇਹਨਾਂ ਦੀ ਟੀਮ ਹੈ ਆਪਦੀ ਉਹਨਾਂ ਦੀ ਜਿਹੜੀ ਇੰਟਰਫੀਰੈਂਸ ਐ ਸਟੇਟ ਦੀ ਐਡਮਿਨਿਸਟ੍ਰੇਸ਼ਨ ਚ ਐਕਸ਼ਨਸ ਚ ਉਹਨੂੰ ਥੋੜਾ ਜਿਹਾ ਘਟਾਉਣਾ ਚਾਹੀਦਾ ਹੈ ਨਹੀਂ ਤੇ ਸੀਐਮ ਪੰਜਾਬ ਆਪਣੇ ਆਪ ਨੂੰ ਉਹਨਾਂ ਹੈਗਸ ਦੇ ਵਿੱਚ ਆਉਣਗੇ ਜਿਹੜੇ ਅਨਸਕਸੈਸਫੁਲ ਰਹਿ ਗਏ। ਅੱਗੇ ਪਹਿਲੀ ਗੱਲ ਇਹ ਹੈ ਕਿ ਕ੍ਰਾਈਮ ਨੂੰ ਕਨਸੀਲ ਕਰਨ ਦਾ ਮਤਲਬ ਹੈ ਕਿ ਮੈਂ ਆਮ ਆਮ ਅਬੈਟਿੰਗ ਦੀ ਕ੍ਰਿਮੀਨਲ ਇਟ ਇਜ਼ ਜੇਮ ਐ ਕ੍ਰਾਈਮ ਨੂੰ ਕਨਸੀਲ ਕਰ ਰਿਹਾ ਹੈ। ਵੇਰੀ ਸਪਰੀਮ ਕੋਰਟਸ ਦੀਆਂ ਔਨਰੇਬਲ ਸਪਰੀਮ ਕੋਰਟਸ ਦੀਆਂ ਰੂਲਿੰਗਸ ਵੈਰੀਅਸ ਕੋਰਟਸ ਦੀਆਂ ਇਨਸਟਰਕਸ਼ਨਸ ਹੈ ਕਿ ਕਿਸੇ क्राइम ਨੂੰ ਕਨਸੀਲ ਨਹੀਂ ਕੀਤਾ ਜਾਊਗਾ। ਔਰ ਜਿੱਥੇ ਕਾਬਲ ਦਸਤ ਅੰਦਾਜ਼ੀ ਅੰਦਾਜੀ ਜੁਰਮ ਜਿਹਨੂੰ ਅਸੀਂ ਕਾਗਨੀਜ਼ੇਬਲ ਅਫੈਂਸ ਕਹਿੰਦੇ ਆ ਜੇ ਉਹ ਪੁਲਿਸ ਦੇ ਨੋਟਿਸ 'ਚ ਆਉਂਦਾ ਆ ਉਹਦੇ ਧਿਆਨ 'ਚ ਲਿਆਉਂਦਾ ਆ ਕੰਪਲੇਨੈਂਟ ਉਸੇ ਵੇਲੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ। ਜੇ ਪੁਲਿਸ ਆਪ ਮੁਹਾਰੇ ਥਾਣੇ ਲੈਵਲ ਤੇ ਐਸ ਐਸ ਪੀ ਲੈਵਲ ਤੇ ਜਾਂ ਪੁਲਿਸ ਦੀ ਟੀਮ ਦੇ ਲੈਵਲ ਤੇ ਕਿਸੇ क्राइम ਨੂੰ ਕਨਸੀਲ ਕਰ ਰਹੀ ਆ ਇਟ ਇਜ਼ ਹੈਲਪਿੰਗ ði ਕ੍ਰਾਈਮਨਲ ਐਂਡ ਆਈ ਊਡ ਕਨਸੀਡਰ ਇਟ ਕਿ ਇਟ ਇਜ਼ ਅਬੈਟਮੈਂਟ ਟੂ ði ਕ੍ਰਾਈਮ ਸੱਚ ਐਨ ਐਕਸ਼ਨ ਆਫ ਐਨੀ ਪੁਲਿਸ ਆਫਸਰ ਐਸ ਐਚਓ ਐਸ ਐਸ ਪੀ ਐਸ ਪੀ ਸੁਪਰਵਾਈਜ਼ਿੰਗ ਆਫਸਰ ਸਟੇਟ ਗਵਰਨ ਸਭ ਤੋਂ ਵੱਡੀ ਗੱਲ ਹੈ ਦੀ ਪੋਲਿਟਿਕਲ ਲੀਡਰਸ਼ਿਪ ਵਾਟ ਇਜ਼ ਦੀ ਇੰਟੈਂਟ ਆਫ தி ਸੀਐਮ ਇਹੋ ਜਿਹੀਆਂ ਗੱਲਾਂ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਉਸ ਪੁਲਿਸ ਆਫਸਰ ਜਿਹਨੇ ਕਤਲ ਕੀਤਾ ਹੈ ਹੀ ਸ਼ੁੱਡ ਬੀ ਇਮੀਡੀਏਟਲੀ ਟੇਕਨ ਟੂ ਟਾਸਕ ਡਿਸਪਲਿਨਰੀ ਐਕਸ਼ਨ ਹੋਣਾ ਚਾਹੀਦਾ ਔਰ ਹੋਣ ਵਾਲੀ ਅਗਲੀ ਜਿਹੜੀ ਥਾੜੇ ਚ ਘਟਨਾ ਹੋਈ ਆ ਉਹਨੇ ਜਗ ਜਾਰ ਕਰ ਦਿੱਤਾ ਕਿ ਇਹੋ ਜਿਹਾ ਕੁਝ ਹੋ ਗਿਆ ਇਹਦਾ ਮਤਲਬ ਹੈ ਕਿ ਕ੍ਰਿਮੀਨਲ ਦੀ ਦਲੇਰੀ ਵੱਧ ਰਹੀ ਆ ਸਾਡੀਆਂ ਕਮੀਆਂ ਕਰਕੇ ਸਾਧੀਆਂ ਜਿਹੜੀਆਂ ਸਿਸਟਮਿਕ ਕਮੀਆਂ ਨੇ ਲਾਅ ਐਂਡ ਆਰਡਰ ਨੂੰ ਹੈਂਡਲ ਕਰਨ ਦੀਆਂ ਜਾਂ ਪੋਲਿਟੀਕਲ ਲੀਡਰਸ਼ਿਪ ਦੀਆਂ ਆਪਣੀਆਂ ਕਮੀਆਂ ਨੇ ਇਹਨੂੰ ਹੈਂਡਲ ਕਰਨੀਆਂ ਇਸ ਇਹ ਜੋ ਨੇ ਪੰਜਾਬੀ ਦੀ ਇੱਕ ਕਹਾਵਤ ਆ ਤੁਸੀਂ ਮਾਝੇ ਵਾਲੇ ਸਾਰੇ ਜਾਣਦੇ ਹੋ ਝੋਨੇ ਵਾਲੇ ਪਿੰਡ ਪਰਾਲੀਆਂ ਬਚਾਣੇ ਜਾਂਦੇ ਨੇ ਇਹ ਜਿਹੜੀਆਂ ਵਾਰਦਾਤਾ ਨੇ ਇਹ ਦੱਸਦੀਆਂ ਨੇ ਕਿ ਪੋਲਿਟੀਕਲ ਲੀਡਰਸ਼ਿਪ ਤੇ ਸਟੇਕ ਹੋਲਡਰਸ 'ਚ ਕੋਈ ਬਹੁਤ ਜ਼ਿਆਦਾ ਕਮੀ ਆ ਇਹਨੂੰ ਸਖਤ ਹੱਤ ਨਾਲ ਲੈ ਕੇ ਪ੍ਰੋਫੈਸ਼ਨਲੀ ਲੈਣਾ ਚਾਹੀਦਾ ਕਿ ਇੰਜ ਨਾ ਹੋਵੇ ਕੀ ਮਤ ਪਹਿਲੀ ਗੱਲ ਤੇ ਇਹ ਆ ਕਿ ਆਫਕੋਰਸ ਆਨਰੇਬਲ ਸੁਪਰੀਮ ਕੋਰਟ ਨੂੰ ਇਹਦੇ ਚ ਵੀ ਦਖਲ ਦੇਣਾ ਪਿਆ ਉਹਨਾਂ ਨੇ ਆਰਡਰ ਕੀਤੇ ਨੇ ਅਸੀਂ ਦੱਲੇਵਾਲ ਸਾਹਿਬ ਇੱਕ ਫਾਰਮਰ ਨੇ ਉਹ ਇੰਨੇ ਸਾਲਾਂ ਤੋਂ ਮਹੀਨਿਆਂ ਤੋਂ ਐਜੀਟੇਸ਼ਨ ਕਰ ਰਹੇ ਨੇ ਉਹਨਾਂ ਦੀਆਂ ਬਹੁਤਾਂਤ ਮੰਗਾਂ ਜੜੀਆਂ ਨੇ ਬਾਜਬ ਨੇ ਇਨਕਲੂਡਿੰਗ ਲੀਗਲ ਗਾਰੰਟੀ ਆਫ ਐਮਐਸਪੀ ਜਿਹਨੂੰ ਕਾਂਗਰਸ ਪਾਰਟੀ ਨੇ ਆਪਣੇ ਲਾਸਟ 2024 ਦੀਆਂ ਪਾਰਲੀਮੈਂਟ ਇਲੈਕਸ਼ਨਸ ਮੈਨੀਫੈਸਟੋ ਚ ਪਾਇਆ ਸੀ ਔਰ ਮੈਂ ਨਿੱਜੀ ਨੌਲੇਜ ਰੱਖਦਾ ਆ ਪੜ੍ਹ ਲਿਖ ਕੇ ਕਿ ਲੀਗਲ ਗਾਰੰਟੀ ਆਫ ਐਮਐਸਪੀ ਪੰਜਾਬ ਵਾਸਤੇ ਬਹੁਤ ਜ਼ਰੂਰੀ ਆ ਉਹ ਵੀ ਸੁਆਮੀਨਾਥਨ ਦੀ ਰਿਪੋਰਟ ਤੇ ਇਹ ਜੋ ਪ੍ਰੋਟੈਸਟਰਸ ਫਾਰਮਰਸ ਨਾਲ ਪੁਲਿਸ ਜਾਂ ਲੋਕਲ ਗਵਰਨਮੈਂਟ ਦਾ ਵਧੇਰਾ ਆ ਇਹ ਚਲ ਵਾਜਬ ਨਹੀਂ ਆ ਮਿਸਟਰ ਡਲੇਵਾਲ ਨੂੰ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਉਹਨਾਂ ਨੇ ਫਾਸਟ ਤੇ ਅਨਟੋਡਕਟ ਤੇ ਨੇ ਉਹਨਾਂ ਨੂੰ ਹਰਸ ਮੈਡੀਕਲ ਹੈਲਪ ਦੇਣੀ ਚਾਹੀਦੀ ਆ ਉਹਨਾਂ ਨੇ ਆਪਣੀ ਭਾਵਨਾ ਜ਼ਾਹਰ ਕਰ ਦਿੱਤੀ ਉਹਨਾਂ ਨੇ ਆਪਣਾ ਰਿਜ਼ੋਲਵ ਉਹਨਾਂ ਨੇ ਆਪਣਾ ਸਿਰੜ ਜ਼ਾਹਰ ਕਰ ਦਿੱਤਾ ਲੇਕਿਨ ਇਹ ਲੋਕਲ ਪੋਲੀਟੀਕਲ ਲੀਡਰਸ਼ਿਪ ਆ ਸਟੇਟ ਦੀ ਜਿਹੜੀ सिविल अथॉरिटीज ने और ਸਾਡੀ ਸਾਰੀ ਪੋਲੀਟੀਕਲ ਲੀਡਰਸ਼ਿਪ ਦੀ ਇਹ ਡਿਮਾਂਡ ਹੋਣੀ ਚਾਹੀਦੀ ਹੈ ਕਿ ਮਿਸਟਰ ਡੱਲੇਵਾਲ ਨੂੰ ਇਸ ਵਰਤ ਤੋਂ ਉਠਾਇਆ ਜਾਏ ਵੀ ਡੋਨਟ ਵਾਂਟ ਅ ਫਾਰਮਰ ਲੀਡਰ ਟੂ ਲੂਜ਼ ਇਨ ਥਿਸ ਕ੍ਰਾਈਸਿਸ ਕਿਉਂਕਿ ਉਹਦੇ ਨਾਲ ਸਾਨੂੰ ਜਿਆਦਾ ਸੱਟ ਲੱਗੇਗੀ ਔਰ ਮਿਸਟਰ ਡੱਲੇਵਾਲ ਨੂੰ ਹਰ ਇੱਕ ਤਰ੍ਹਾਂ ਦੀ ਸਹੂਲਤ ਮਹੱਇਆ ਕਰਕੇ ਮੈਡੀਕਲ ਔਰ ਉਹਨਾਂ ਨੂੰ ਬਚਾਉਣਾ ਚਾਹੀਦਾ ਹੈ